ਜਿਹੜੇ ਲੋਕੀ ਇਹ ਗੱਲ ਕਹਿੰਦੇ ਆ ਕਿ ਖੰਡ ਪਾਠੀ ਬਣਾਉਣਾ ਬਹੁਤ ਸੌਖਾ ਬਹੁਤ ਸੌਖਾ ਮੈਂ ਚੈਲੰਜ ਕਰਦਾ ਕਿੰਨੇ ਕਾ ਗੁਰਦੁਆਰਿਆਂ ਦੇ ਪ੍ਰਧਾਨਾਂ ਨੇ ਆਪਣੇ ਨਿਆਣੇ ਖੰਡ ਪਾਠੀ ਬਣਾਏ ਆ ਕਿੰਨੇ ਕਾ ਗੁਰਦੁਆਰਿਆਂ ਦੇ ਖਜ਼ਾਨਚੀਆਂ ਨੇ ਆਪਣੇ ਨਿਆਣੇ ਖੰਡ ਪਾਠੀ ਬਣਾਏ ਆ ਕਿੰਨੇ ਕਾ ਗੁਰਦੁਆਰਿਆਂ ਦੇ ਸੈਕਟਰੀਆਂ ਨੇ ਆਪਣੇ ਨਿਆਣੇ ਖੰਡ ਪਾਠੀ ਬਣਾਏ ਆ ਕਹਿੰਦੇ ਖੰਡ ਪਾਠੀ ਦੇ ਕੰਮ ਹੀ ਉਹਨਾਂ ਦਾ ਰਹਿ ਗਿਆ ਵਾ ਜਿਹਨੂੰ ਕਦੇ ਕੰਮ ਨਾ ਲੱਭੇ ਕਹਿੰਦਾ ਡਿਊਟੀ ਲਾ ਲਓ ਜਾ ਕੇ ਹੋਰ ਕੀ ਆ ਅਸੀਂ ਆ ਸੋਚ ਰੱਖੀ ਖੰਡ ਪਾਠੀਆਂ ਦੀ ਸਾਡੇ ਜੋ ਅਖੰਡ ਪਾਠ ਕਰਾ ਕੇ ਕੋਈ ਰਾਜੀ ਨਹੀਂ ਜਦੋਂ ਘਰ ਦੇ ਵਿੱਚ ਵਿਆਹ ਹੁੰਦਾ ਹੈ ਕੋਈ ਸਾਰਥ ਅਸੀਂ ਕਰਨਾ ਹੁੰਦਾ ਹੈ ਕੋਠੀ ਦਾ ਮਹੂਰਤ ਕਰਨਾ ਹੁੰਦਾ ਹੈ ਸਾਰਾ ਟੱਬਰ ਬਹਿ ਜਾਂਦਾ ਹੈ ਸਾਰਾ ਕੁਝ ਸਿਲੈਕਟ ਹੋ ਜਾਂਦਾ ਮੀਟ ਕਿਹੜਾ ਲਿਆਉਣਾ ਸ਼ਰਾਬ ਕਿਹੜੀ ਲਿਆਉਣੀ ਆ ਹਲਵਾਈ ਕਿਹੜਾ ਲਾਉਣਾ ਆਹ ਕਿਹੜਾ ਲਾਉਣਾ ਆਹ ਕਿਹੜਾ ਲਾਉਣਾ ਤੇ ਅਖੰਡ ਪਾਠ ਤੇ ਪੈਂਦਿਆਂ ਨਾ ਵੱਜਦੀ ਕਹਿੰਦੇ ਨਹੀਂ ਨੇ ਤਿੰਨ ਦਿਨ ਕਿਹੜਾ ਪਵੇ ਇਹਨਾਂ ਦੇ ਕੋਲ ਦੋਆਂ ਘੰਟਿਆਂ ਵਾਲਾ ਕੰਮ ਨਿਬੜੋਗਾ ਮੁੜ ਕੇ ਨਹੀਂ ਸਾਡੇ ਕੋਲ ਟਾਈਮ ਹੈਗਾ ਅਗੇ ਬੀਬੀਆਂ ਨੇ ਚੁੱਲਿਆਂ ਦੇ ਕੋਲ ਬੈ ਕੇ ਹੱਥੀਂ ਪ੍ਰਸ਼ਾਦੇ ਪਕਾਇਆ ਕਰਨੇ ਤੇ ਖੰਡ ਪਾਠੀਆਂ ਦੀ ਸੇਵਾ ਕਰਿਆ ਕਰਨੀ ਬੰਦਿਆਂ ਨੇ ਬੈ ਕੇ ਕੋਲ ਸੁਣਿਆ ਕਰਨਾ ਤੇ ਬੀਬੀਆਂ ਪਹਿਲਾਂ ਹੀ ਕਹਿ ਦਿੰਦੀਆਂ ਲਾਗਣਾ ਲਾ ਲਿਓ ਸਾਡੇ ਕੋਲ ਨਹੀਂ ਟਾਈਮ ਹੈਗਾ ਬੈਣਦਾ ਥੇ ਨਾ ਡੋਟੀਆਂ ਪੱਕਣੀਆਂ ਜੇ ਸਾਡੇ ਕੋਲ ਲਾਗਣਾਂ ਦਾ ਪ੍ਰਬੰਧ ਕਰ ਲਿਓ ਜੇ ਖੰਡ ਉਹਨਾਂ ਦਾ ਉੱਥੇ ਮੁੜਕਾ ਚ ਹੋਈ ਜਾਂਦਾ ਆਟੇ ਚ ਉਹੋ ਹੀ ਰੋਟੀਆਂ ਲਾ ਲ ਦਈ ਜਾਂਦੀਆਂ ਪਾਠੀਆਂ ਨੂੰ ਪਹਿਲੀ ਤੇ ਗੱਲ ਖੰਡ ਪਾੜ ਕਰਾਉਣਾ ਕਿਸੇ ਨਹੀਂ ਜੇ ਖੰਡ ਪਾੜ ਹੋ ਗਿਆ ਸਾਡੇ ਘਰ ਇਹ ਗੱਲਾਂ ਹੈ ਵਾ ਤੁਸੀਂ ਲਿਖ ਕੇ ਲੈ ਲਓ ਭਾਵੇਂ ਆਉਣ ਵਾਲੇ 5 ਸਾਲਾਂ ਨੂੰ ਤੁਸੀਂ ਪਿੰਡਾਂ 'ਚੋਂ ਖੰਡ ਪਾਠੀ ਬਿਲਕੁਲ ਨਹੀਂ ਲੱਭੋਗੇ ਤੁਹਾਡੇ ਪਿੰਡਾਂ 'ਚੋਂ ਖੰਡ ਪਾਠੀ ਖਤਮ ਹੋ ਜਾਣੇ